ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਸੋ ਜਿਨ੍ਹਾਂ ਨੇ ਅਜੇ ਤੱਕ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਤਾਂ ਜੀ ਤੇ ਇਸ ਦੇ ਨਾਲ ਚੱਲਦੇ ਹਾਂ ਅਸੀਂ ਅੱਜ ਦੀ ਆਪਣੀ ਵੀਡੀਓ ਵਾਲੀ ਸਾਈਡ। ਪਿੰਕੀ ਬਿਹਾਰ ਵਾਲੀ ਨੇ ਖੋਲ ਲਿਆ ਵਲੋਗਿੰਗ ਚੈਨਲ। ਸੋ ਆਜੋ ਦੇਖੀਏ ਪਿੰਕੀ ਬਿਹਾਰ ਤੋਂ।
जय श्री श्याम जी। जिस तरह आप सब कह रहे थे पिंकी अपनी चैनल खोलो चैनल खोलो, आज ले चुके हैं फोन सारा सब।
ਪਿੰਕੀ ਆਪਣਾ ਚੈਨਲ ਖੋਲ, ਹਮ ਲੈ ਚੁੱਕੇ हैं ਫੋਨ। ਕਿਹੜਾ ਕਹਿੰਦਾ ਸੀਗਾ ਪਿੰਕੀ ਨੂੰ ਹੈ, ਕਿਹੜਾ ਕਹਿੰਦਾ ਸੀਗਾ ਚੈਨਲ ਖੋਲਣ ਵਾਸਤੇ? ਪਿੰਕੀ ਲੈ ਚੱਕੀ ਹੈ ਫੋਨ, ਹੁਣ ਟੌਰਚਰ ਸਹੋ ਜਾ ਕੇ।
सारा सपोर्ट करो, लाइक करो, कमेंट करो।
ਤੇ ਮੁਬਾਰਕਾਂ ਵੀ ਦੋ, ਪਿੰਕੀ ਨੇ ਨਵਾਂ ਫੋਨ ਲੈ ਲਿਆ। ਹੁਣ ਪਿੰਕੀ ਆਪਣੇ ਡੇਲੀ ਇੱਥੇ ਬਲੌਗ ਪਾਇਆ ਕਰੇਗੀ ਤੇ ਆਪਾਂ ਪਿੰਕੀ ਦਾ ਚੈਨਲ ਕ੍ਰੀਏਟ ਕਰਤਾ ਹੈ ਤੇ ਪਿੰਕੀ ਨੂੰ ਸਾਰੇ ਜਣੇ ਸਪੋਰਟ ਕਰੋ ਤੇ ਉਮੀਦ ਹੈ ਕਿ ਤੁਸੀਂ ਸਾਰੇ ਪਿੰਕੀ ਦਾ ਡੇਲੀ ਲਾਈਫ ਸਟਾਈਲ ਆ ਜਿਹੜਾ ਪਸੰਦ ਕਰੋਗੇ।
Thank you दी किरण दी ना आपने मुझे आईडी बनाया, सब कुछ करके दिया बस।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, thank you ਦੀ ਕੋਈ ਗੱਲ ਨਹੀਂ। ਜੋ ਚੀਜ਼ ਅਗਰ ਮੈਂ
जी आपने मुझे आईडी बनाई है, सब कुछ दिया। पंजाब की बेली जनता छड़ा यूनियन मेरे को बैठ बैठ के देखेगी, बाओ पिंकी भाभी आ गई, पिंकी भाभी बनाएगी ना पूछेगी पिं, पिंकी भाभी बताओ ना मैं बिहार की कहानी।
ਸਟਾਈਲ ਆ ਜਿਹੜਾ ਪਸੰਦ ਕਰੋਗੇ।
Thank you दी किरण दी ना आपने मुझे आईडी बनाया, सब कुछ करके दिया बस।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, thank you ਦੀ ਕੋਈ ਗੱਲ ਨਹੀਂ। ਜੋ ਚੀਜ਼ ਅਗਰ ਮੈਨੂੰ ਆਂਦੀ ਆ, ਅਗਰ ਮੈਂ ਕਿਸੇ ਦੀ ਹੈਲਪ ਕਰ ਸਕਦੀ ਹਾਂ ਹਨਾ, ਤਾਂ ਕੋਈ ਦਿੱਕਤ ਨਹੀਂ ਹੈਗੀ। ਕੁਝ ਮੈਨੂੰ ਆਂਦਾ, ਅਗਰ ਮੈਂ ਕਿਸੇ ਦੀ।
पिंकी भाभी काहे रो रहे हो, काहे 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 बहू जी काहे रो रहे हो, हैं काहे काहे रो रहे हो? पंजाब की जनता है ना सपोर्ट करने के लिए, काहे रो रहे? काहे पिंकी भौजाई काहे? पंजाब की छड़ा यूनियन इमोशनल हो जाएगी पिंकी भौजाई।
ਕਰਦੇ ਨੇ ਸਪੋਰਟ ਕਰਨਗੇ, ਟੈਨਸ਼ਨ ਨਹੀਂ ਲੈਣੀ ਹੈਗੀ ਕਿਸੇ ਵੀ ਚੀਜ਼ ਦੀ, ਰੋਣਾ ਨਹੀਂ ਪਾਗਲ।
ਪਿੰਕੀ ਪਿੰਕੀ ਬਿਹਾਰ ਤੋਂ, ਇਹਦੇ ਚ ਰੋਣ ਵਾਲੀ ਕਿਹੜੀ ਗੱਲ ਹੈ? ਪੰਜਾਬ ਦੀ ਵਾਧੂ ਜਨਤਾ ਸਪੋਰਟ ਕਰ, ਤੁਹਾਨੂੰ ਤਾਂ ਸਪੋਰਟ ਮਿਲਦੀ ਹੈ ਸਭ ਤੋਂ ਜ਼ਿਆਦਾ। ਔਰ ਦੇਖੋ ਤੁਸੀਂ ਦੋ ਵੀਡੀਓ ਪਾਇਆ ਬੰਦੀ ਨੇ, ਪਹਿਲੀ ਤੇ ਚੌਦਾਂ ਹਜ਼ਾਰ, ਦੂਜੀ ਤੇ ਗਿਆਰਾਂ ਹਜ਼ਾਰ ਵਿਊਜ਼, ਵਾਹ ਵਾਹ ਵਾਹ, ਸਬਸਕ੍ਰਾਈਬਰ ਵੀ ਪੂਰੇ। ਹੋਰ ਕੀ ਤੁਹਾਨੂੰ ਸਪੋਰਟ ਚਾਹੀਦੀ? ਇੰਨੀ ਤਾਂ ਤੁਹਾਨੂੰ ਸਪੋਰਟ ਦਿੰਦੇ ਆ, ਫਿਰ ਰੋਈ ਜਾਂਦੀਆਂ। ਦੱਸ ਕਾਹੇ ਭਾਬੀ ਕਾਹੇ ਕਾਹੇ क्या हो गया, काहे इतना तिलमिला रही हो?
ਝੱਲੀ ਕੁੜੀ ਹੈ ਸਾਡੀ ਝੱਲੀ, ਰੋਣਾ ਨਹੀਂ ਹੈਗਾ। ਤੇ ਗਾਇਸ ਤੁਸੀਂ ਸਾਰਿਆਂ ਨੇ ਦੱਬ ਕੇ ਪਿੰਕੀ ਨੂੰ ਸਪੋਰਟ ਕਰਨਾ ਤੇ ਕੋਈ ਗਲਤੀ ਹੋ ਜਾਂਦੀ ਹੈ ਤਾਂ ਹਨਾ ਤੁਸੀਂ ਦੱਸ ਸਕਦੇ ਹੋ ਪਿੰਕੀ ਤੋਂ, ਪਿੰਕੀ ਉਹ ਚੀਜ਼ ਠੀਕ ਕਰੂਗੀ। ਕਿਉਂਕਿ ਦੇਖੋ ਕੋਈ ਵੀ ਇਨਸਾਨ ਆ ਹਨਾ, ਉਹ ਆਪਣੀਆਂ ਚੀਜ਼ਾਂ ਜਿਹੜੀਆਂ ਹਨਾ ਉਹ ਹੌਲੀ ਹੌਲੀ ਸਿੱਖਦਾ ਤੇ ਪਿੰਕੀ ਹੁਣ ਇਸ ਚੀਜ਼ ਤੇ
ਲੈ ਕੋਰੀਅਨ ਬਿਊਟੀ, ਤੇਰਾ ਤਾਂ ਪੋਚਾ ਲਾਉਣ ਵਾਲਾ ਸਟਾਈਲ ਬੜਾ ਲੋਕਾਂ ਨੂੰ ਪਸੰਦ ਆਇਆ। ਲੈ ਵੀ ਲੱਖ ਲੋਕਾਂ ਨੇ ਦੇਖਿਆ ਘਰੇ ਬਹਿ ਕੇ, ਆ ਕੋਰੀਅਨ ਬਿਊਟੀ ਏਦਾਂ ਪੋਚਾ ਲਾਂਦੀ ਹੈ, ਕੀ ਕੰਮ ਫੜ ਲਿਆ ਇਹਨਾਂ ਨੇ।
ਪਿੰਕੀ ਨੇ ਨਵਾਂ ਚੈਨਲ ਬਣਾਇਆ, ਆਪਾਂ ਪਿੰਕੀ ਦਾ ਚੈਨਲ ਬਣਾਤਾ। ਪਿੰਕੀ ਨੂੰ ਨਹੀਂ ਨੌਲੇਜ ਸੀਗੀ, ਚਲੋ ਹਨਾ ਮੈਂ ਪਿੰਕੀ ਦਾ ਚੈਨਲ ਆ ਜਿਹੜਾ ਕ੍ਰੀਏਟ ਕਰਤਾ। ਤੇ ਕਈਆਂ ਨੇ ਸਾਰਿਆਂ ਨੇ ਇਹ ਵੀ ਕਹਿਣਾ ਕਿ ਹਾਂ, ਮੈਨੂੰ ਪਤਾ ਨੈਗੇਟਿਵ ਕਮੈਂਟ ਵੀ ਆਣਗੇ, ਬਟ ਕੋਈ ਗੱਲ ਨਹੀਂ, ਕਾਫੀ ਸਾਰੇ ਲੋਕ ਨੇ ਹਨਾ ਜਿਹੜੇ ਨੈਗੇਟਿਵ ਕਮੈਂਟ ਕਰਦੇ ਨੇ, ਕੋਈ ਗੱਲ ਨਹੀਂ ਜੀ, ਸਦਕੇ ਨੈਗੇਟਿਵ ਕਮੈਂਟ ਕਰੋ ਤੁਸੀਂ, ਕੋਈ ਚੱਕਰ ਨਹੀਂ ਹੈਗਾ। ਬਟ ਸਾਨੂੰ ਪਤਾ ਹਨਾ ਅਸੀਂ ਕੀ ਕਰ ਰਹੇ ਹਾਂ, ਵੀ ਮੈਂ
ਨਾ ਤੁਹਾਨੂੰ ਲੋਕਾਂ ਨੂੰ ਕਾਹਦਾ ਚੱਕਰ ਹੋਣਾ ਨੈਗੇਟਿਵ ਕਮੈਂਟ ਨਾਲ? ਤੁਹਾਨੂੰ ਤਾਂ ਆਂਦੇ dollar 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 dollar. ਤੂੰ ਤਾਂ ਪੋਚਾ ਲਾਉਣ ਲੱਗ ਲੋਕਾਂ ਨੂੰ ਸਿਖਾਣੀ ਹੈ, ਬੈਕ ਹੋ ਹੋ ਕੇ ਇਦਾਂ ਪੋਚਾ ਲਾਈਦਾ ਕੈ ਪਹਿਲੇ। ਅੱਛਾ, ਐਡੀ ਸ਼ਾਣੀ ਹੈ ਨਾ ਵੀ ਪਹਿਲਾਂ ਕੈਮਰਾ ਸੈੱਟ ਕਰੂਗੀ, ਫਿਰ ਪੋਚਾ ਲਾਉਣ ਜਾਊਗੀ। ਦੱਸ, ਫਿਰ ਕਹੂਗੀ ਆਹ ਕੰਟੈਂਟ ਬਣਾਉਂਦੇ ਅਸੀਂ, ਕ੍ਰੀਏਟਰ। ਇਹ ਕ੍ਰੀਏਟਰ ਹੈ, ਛੀ। ਔਰ ਪੂਰਾ ਫੋਕਸ ਵੀ ਉੱਥੇ ਹੁੰਦਾ ਮੇਨ ਪੁਆਇੰਟ ਤੇ, ਸਮਝ ਗਏ ਨਾ? ਬਸ ਉੱਥੇ ਹੁੰਦਾ ਹੈ।
ਕੀ ਕਰ ਰਹੀ ਆ ਉਹ ਸਾਨੂੰ ਪਤਾ। ਤੇ ਬਾਕੀ ਜਿਹੜਿਆਂ ਨੇ ਵੀ ਹਨਾ ਪਿੰਕੀ ਨੂੰ, ਜਿਹੜੇ ਵੀ ਸਾਰੇ ਪਿਆਰ ਕਰਦੇ ਨੇ ਹਨਾ ਪਿੰਕੀ ਨੂੰ, ਵੱਧ ਤੋਂ ਵੱਧ ਸਪੋਰਟ ਕਰਨੀ ਆ ਤੁਸੀਂ, ਪਿੰਕੀ ਦੇ ਚੈਨਲ ਨੂੰ ਸਪੋਰਟ ਕਰਨੀ ਆ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਵੱਧ ਤੋਂ ਵੱਧ।
पिंकी भौजाई को ओनली प्यार करते हैं छड़ा यूनियन, और कौन नहीं प्यार करता पिंकी भौजाई को?
ਆਪਣੇ ਡ੍ਰੀਮ ਆ ਹਨਾ ਜਿਹੜੇ ਪੂਰੇ ਕਰ ਸਕੇ, ਜੋ ਵੀ ਬੁਰਾ ਸਮਾਂ ਚੱਲ ਰਿਹਾ ਹਨਾ ਉਹ ਪਿੰਕੀ ਦਾ ਸਹੀ ਹੋ ਹੋ ਸਕੇ। ਤੇ ਆਪਾਂ ਸਾਰਿਆਂ ਨੇ ਪਿੰਕੀ ਨੂੰ ਵੱਧ ਤੋਂ
ਕਰੋ ਸਾਰੇ ਤੁਸੀਂ ਆਪਣੇ ਡ੍ਰੀਮ ਪੂਰੇ ਕਰੋ। ਅਸੀਂ ਵਿਹਲੇ ਇੱਥੇ ਬੈਠੇ ਹੋਏ ਆ ਤੁਹਾਨੂੰ ਦੇਖਣ ਵਾਸਤੇ। ਸਾਡੇ ਤਾਂ ਕੋਈ ਡ੍ਰੀਮ ਹੀ ਹੈ ਨਹੀਂ ਹੈ, ਨਾ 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 ਨਾ, ਕੋਈ ਡ੍ਰੀਮ ਨਹੀਂ ਹੈ ਸਾਡੇ। ਅੱਜ ਤਾਂ ਬਸ ਸਵੇਰੇ ਉੱਠੀਦਾ, ਲੰਗਰ ਪਾਣੀ ਛਕੀਦਾ, ਫਿਰ ਵੀਡੀਓ ਬਣਾਉਣ ਬਹਿ ਜਾਈਦਾ। ਉਹਦੇ ਵਿੱਚ ਚਾਰ ਲੋਕੀ ਆ ਗਏ, ਇਹਨਾਂ ਵਰਗੇ ਕਹਿ ਜਾਂਦੇ, ਅੱਛਾ ਤੁਸੀਂ ਇਹਨਾਂ ਦੇ ਸਿਰ ਤੋਂ ਪੈਸੇ ਕਮਾਉਂਦੇ, ਤੁਸੀਂ ਇਹਨਾਂ ਦੇ ਸਿਰ ਤੋਂ ਪੈਸੇ ਕਮਾਉਂਦੇ, ਇਦਾਂ ਕੀ ਕਹਿੰਦੇ ਆ ਸਾਨੂੰ। ਸਾਡੇ ਨਹੀਂ ਕੋਈ ਡ੍ਰੀਮ ਡਰੂਮ, ਨਾ ਨਾ, ਇਹ ਤਾਂ ਬਿਨਾਂ ਡ੍ਰੀਮ ਤੋਂ ਹੀ ਹੈ। ਇਹਨਾਂ ਦੇ ਡ੍ਰੀਮ ਦੇਖੋ, ਇਹਨਾਂ ਨੂੰ ਕਰੋ ਡ੍ਰੀਮ ਪੂਰੇ। ਵਿਚਾਰੇ ਜਿਹੜੇ ਡ੍ਰੀਮ ਪੂਰੇ ਕਰਨਗੇ, ਆਪ ਦੋ ਸੌ ਦੋ ਸੌ ਦਾ ਰਿਚਾਰਜ ਕਰਾਉਣ ਨੂੰ ਮਰਦੇ ਹੋਣੇ, ਔਰ ਇਹਨਾਂ ਦੇ ਡ੍ਰੀਮ ਪੂਰੇ ਕਰੋ। ਹੂੰ ਸਾਰੀਆਂ ਵਲੋਗਰਨੀਆਂ ਇਕੱਠੀਆਂ ਹੋ ਗਈਆਂ ਬਈ। ਮੈਂ ਥੋੜੇ ਦਿਨ ਪਹਿਲਾਂ ਨਾ ਮੈਂ ਇਦਾਂ ਹੀ ਮਤਲਬ ਅਸੀਂ ਸੋਚ ਰਹੇ ਕੰਟੈਂਟ ਘਟ ਗਿਆ ਹੁਣ ਹਨਾ, ਤੇ ਇਦਾਂ ਹੀ ਕਿਸੇ ਨਾਲ ਗੱਲ ਚੱਲੀ ਸੀਗੀ, ਤਾਂ ਆਪਾਂ ਉੱਥੇ ਕਹਿੰਦੇ ਯਾਰ ਕੰਟੈਂਟ ਘਟ ਗਿਆ ਹੁਣ, ਇੰਨਾ ਕੰਟੈਂਟ ਨਹੀਂ ਹੈ, ਲੋਕੀ ਨਾ ਬੋਰ ਹੋ ਗਏ ਆ ਨਾ ਉਹ ਪੁਰਾਣਿਆਂ ਨੂੰ ਜਾਂ ਦੇਖ ਦੇਖ ਕੇ। ਲੋਕੀ ਕਹਿੰਦੇ ਕਿ ਯਾਰ ਹਨਾ ਆਹੀ ਬਾਰ ਬਾਰ ਜਾਂਦੇ, ਮੁਸ਼ਕੀ ਹੋ ਗਈ, ਕਾਲ ਉਹ ਸੋਨੂ ਹੋ ਗਈ ਹੈ ਨਾ, ਜਾਂ ਇਹ ਕਮਲ ਹੋ ਗਈ ਇੱਦਾਂ ਦਾ, ਜਾਂ ਕੁੱਕੀ ਹੋ ਗਈ ਹੈ ਨਾ, ਇਹਨਾਂ ਸਾਰਿਆਂ ਨੂੰ ਹੀ ਦੇਖ ਦੇਖ ਕੇ ਬੋਰ ਹੋ ਕੇ ਕੰਟੈਂਟ। ਹੁਣ ਦੇਖੋ ਤੁਸੀਂ ਅਸਲੀ ਕੰਟੈਂਟ, ਅਗਲਾ ਅਗਲਾ ਦੇਖੋ ਜਿਹੜੀ ਮੈਂ ਕਲਿੱਪਸ ਲਗਾਣੀ ਆ, ਕੰਟੈਂਟ ਹੀ ਕੰਟੈਂਟ, ਜਿੰਨਾ ਮਰਜ਼ੀ ਚੱਕੋ ਰੋਸਟਰੋ, ਕੰਟੈਂਟ ਹੀ ਕੰਟੈਂਟ।
ਕਰੋ। ਤੇ ਬਾਕੀ ਹੁਣ ਪਿੰਕੀ ਆਪਣਾ ਹੌਲੀ ਹੌਲੀ ਡੇਲੀ ਆਪਣੇ ਹਨਾ ਰੂਟੀਨ ਆ ਜਿਹੜੇ ਵਲੌਗ ਬਣਾਇਆ ਕਰੇਗੀ, ਹੌਲੀ ਹੌਲੀ ਸਿੱਖੇਗੀ, ਐਦਾਂ ਹੀ ਇੰਪਰੂਵਮੈਂਟ ਆਪਣੇ ਆਪ 'ਚ ਲੈ ਕੇ ਆਏਗੀ।
ਹਾਂ, ਜਿਵੇਂ ਤੂੰ ਲੈ ਕੇ ਆਈ ਹੈ ਨਾ ਪੋਚਾ ਲਾ ਕੇ ਇੰਪਰੂਵਮੈਂਟ। ਵਾਹ, ਹਮ ਪਿੱਛੇ ਹਟ ਜਾਓ, ਪੋਚਾ ਲਗਾ ਰਹੀ ਹਾਂ ਮੈਂ ਬੈਕ ਸਾਈਡ ਤੋਂ।
ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਠੀਕ ਹੈ ਜੀ, Thank you.
Thank you. ਤੇ ਗਾਇਸ, ਇੱਥੇ ਮੰਮੀ ਵੀ ਇਮੋਸ਼ਨਲ ਹੋ ਗਏ ਸੀਗੇ।
ਮੈਨੂੰ ਇਹ ਨਹੀਂ ਸਮਝ ਆਉਂਦਾ ਇਮੋਸ਼ਨਲ ਇਮੋ ਕੀ ਇਮੋਸ਼ਨਲ ਹੋ ਗਈ? ਕੋਈ ਫਿਲਮਾਂ ਦੇਖ ਕੇ, ਪਿੱਛੇ ਮੈਂ ਵੀਡੀਓ ਬਣਾਇਆ, ਫਿਲਮਾਂ ਦੇਖ ਕੇ ਰੋਈ ਆ, ਤੇ ਇਹ ਚੈਨਲ ਬਣਾ ਕੇ ਇਮੋਸ਼ਨਲ ਹੋ ਗਏ। ਹੇ ਭਗਵਾਨ, ਵਿਚਾਰੀ ਨਾ ਸੱਚੀ ਛੜਾ ਯੂਨੀਅਨ ਦਾ ਤਾਂ ਔਖਾ ਹੀ ਹੈ। ਸਮਝ ਨਹੀਂ ਆਉਂਦਾ ਛੜਾ ਯੂਨੀਅਨ ਕਿਹੜੀ ਕਿਹੜੀ ਭਾਬੀ ਨੂੰ ਸਪੋਰਟ ਕਰੇ। ਉਹ ਵਿਚਾਰੇ ਕਿ ਸਾਨੂੰ ਕਮੈਂਟ ਕਰਦੇ ਆ ਹੈ।
ਤੇ
ਪਿਆਰੀ ਦੀਦੀ ਕਿਰਨ।
ਆਹ ਵਾਲਾ ਐਂਗਲ ਸ਼ੂਟ ਕਰਿਆ ਕਰੋ ਅਗਰ ਵਲੌਗ ਕਰਨਾ ਨਾ, ਵਲੌਗ ਬਣਾਉਣਾ, ਆਹ ਵਾਲਾ ਐਂਗਲ।
इधर देखो सिया ਪਿੰਕੀ, इधर देखो शेरा जी, इधर मम्मी, इधर देखो पवन जी।
ਸਾਇਰਾ, ਸਾਇਰਾ। ਅੱਜ ਆਪਾਂ ਸਾਰਿਆਂ ਨੇ ਸੂਟ ਪਾਏ ਨੇ। ਹਾਂਜੀ ਪੂਜਾ ਜੀ।
Bloggers gang, ladies bloggers gang ਆ ਗਿਆ, ਲੇਡੀਜ਼ ਬਲੌਗਰ ਗੈਂਗ। ਸਾਰੀਆਂ ਕੈਮਰਾ ਲੈ ਕੇ ਇੱਧਰ ਮੂੰਹ ਕਰ, ਇੱਧਰ ਮੂੰਹ ਕਰ। ਯਾਰ ਕੀ ਨਾ ਲੱਛਣ ਫੜੇ ਆ ਇਹ ਲੇਡੀਜ਼ ਬਲੌਗਰ ਗੈਂਗ। ਇਹਦੀ ਲੀਡਰ ਹੈ ਕੋਰੀਅਨ ਬਿਊਟੀ, ਇਹਦੀ ਚੱਕ ਹੈ ਸਾਰੀ।
से दो दिन से छुट्टी मार रहे हैं, इतना टाइम वो कर दिया हमने।
ਹਾਂ, ਕੋਈ ਗੱਲ ਨਹੀਂ, ਫਿਰ ਕੀ ਆ, ਫਿਰ ਦੋਸਤੀ ਕਾਦੀ, ਪਿਆਰ ਕਾਦਾ ਹੋਣਾ ਵੀ।
ਚੱਲਦਾ ਆ, ਮੇਰੀ ਗੱਲ ਸੁਣੋ, ਬੰਦਾ ਹੀ ਬੰਦੇ ਦਾ
ਦੀਦੀ, ਪਹਿਲਾਂ ਕਲੈਪ ਕਰੋ।
ਲੈ ਦੱਸ, ਬੰਦੇ ਜਨਾਨੀਆਂ ਪਹਿਲਾਂ ਇਕੱਠੀਆਂ ਹੁੰਦੀਆਂ ਸੀਗੀਆਂ ਨਾ, ਕੋਈ ਸਿਲਾਈ ਕਢਾਈ ਦੀਆਂ ਗੱਲਾਂ ਕਰਦੀਆਂ ਸੀਗੀਆਂ, ਕੋਈ ਆਪਣੇ ਕੰਮ ਕਾਰ ਦੀਆਂ ਗੱਲਾਂ ਕਰਦੀਆਂ ਸੀਗੀਆਂ। ਅੱਜ ਕੱਲ੍ਹ ਬਲੋਗਿੰਗ ਦੀਆਂ ਗੱਲਾਂ ਕਰਦੀਆਂ। ਆਹ ਦੇਖੋ, ਕਰ ਤੂੰ ਕਰ ਇੱਧਰ ਮੂੰਹ, ਤੂੰ ਕਰ ਇੱਧਰ ਮੂੰਹ, ਤੂੰ ਕਰ ਇੱਧਰ ਮੂੰਹ। ਯਾਰ ਕੀ ਲੱਛਣ ਇਹਨਾਂ ਨੇ ਫੜੇ ਹੋਏ ਆ, ਬੰਦਾ ਹਾਸਾ ਆ ਰਿਹਾ ਦੇਖ ਦੇਖ ਕੇ।
ਜਾਂ ਫਿਰ
बहुत अच्छा थी, मैं तो बहुत खुश हूँ।
ਖੁਸ਼ ਆ? ਸਾਰਿਆਂ ਦਾ thank you ਕਰੋ, ਕਿੰਨੀ ਜ਼ਿਆਦਾ ਸਪੋਰਟ ਕੀਤੀ ਆ ਸਾਰਿਆਂ ਨੇ।
Thank you ji सपोर्ट करने के लिए, बहुत ज़्यादा मुझे बहुत अच्छा लगा आप सबको।
ਸਹੀ ਗੱਲ ਆ, ਬਹੁਤ ਜ਼ਿਆਦਾ ਖੁਸ਼ੀ ਹੋਈ ਤੁਸੀਂ ਇੰਨੀ ਜ਼ਿਆਦਾ ਸਪੋਰਟ ਕੀਤੀ ਆ।
हाँ जी।
ਬਸ ਅੱਗੇ ਵੀ ਇਦਾਂ ਹੀ ਸਪੋਰਟ ਕਰਦੇ ਰਹੋ। ਪਿੰਕੀ ਬਹੁਤ ਵਧੀਆ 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 ਬਲੌਗ ਬਣਾਵਾਂਗੇ ਆਪਾਂ ਤੁਹਾਡੇ ਸਾਰਿਆਂ ਲਈ।
ਪਿੰਕੀ ਕਿ ਸਾਨੂੰ ਗਿੱਧਾ ਪਾ ਕੇ ਦਿਖਾਊਗੀ ਬਲੌਗਾਂ ਦੇ ਵਿੱਚ ਜਾਂ ਤੇਰੀ ਤਰ੍ਹਾਂ ਪੋਚੇ ਲਗਾ ਕੇ ਦਿਖਾਊਗੀ? ਇਹ ਜੇ ਕੁਝ ਕਰੂਗੀ ਹੋਰ ਵਧੀਆ ਨੂੰ ਕਿਹੜਾ ਸਾਨੂੰ ਤਾਂ ਚਰਖਾ ਕਤਣਾ ਸਿਖਾਊਗੀ ਬਲੌਗ ਦੇ ਵਿੱਚ। ਆ ਦੇਖੋ ਬਿਹਾਰ ਮੇ ਐਸੇ ਚਰਖਾ, ਚਰਖਾ ਕਿਆ ਕਹਿੰਦੇ, ਕੱਤਦੇ ਕੀ ਕਹਿੰਦੇ, ਜੋ ਵੀ ਕਹਿੰਦੇ ਐ। ਆ ਦੇਖੋ ਹੈ ਜਦ ਦਰੀਆਂ ਬੁਣਨੀਆਂ ਸਿਖਾਊਗੀ, ਕੀ ਸਿਖਾਊਗੀ ਪਿੰਕੀ? ਪਿੰਕੀ ਵੀ ਸਾਨੂੰ ਪੋਚਾ ਲਾਣਾ ਸਿਖਾਊਗੀ। ਆ ਦੇਖੋ ਮੇਰੀ ਬੈਕ ਸਾਈਡ ਤੇ ਕੈਮਰੇ ਦਾ ਐਂਗਲ, ਮੈਂ ਇਦਾਂ ਕਰਕੇ ਪੋਚਾ ਲਗਾਉਂਦੀ ਆ।
ਵਰਕ ਕਰੇਗੀ, ਆਪਣੀ ਮਿਹਨਤ ਕਰੇਗੀ, ਤਾਂ ਤੁਸੀਂ ਸਾਰੇ ਇਦਾਂ ਹੀ ਸਪੋਰਟ ਕਰਿਓ। ਬਾਕੀ ਸੀਆ ਨੂੰ ਵੀ ਸਪੋਰਟ ਕਰਿਓ, ਇਹਨਾਂ ਨੂੰ ਵੀ, ਸ਼ਾਇਰਾ ਨੂੰ ਵੀ ਸਪੋਰਟ ਕਰਨੀ ਆ ਤੁਸੀਂ, ਚਲੋ ਮੈਨੂੰ ਵੀ ਕਰਿਓ ਹਨਾ। ਤੇ ਇਦਾਂ ਹੀ ਸਾਰਿਆਂ ਨੂੰ ਸਪੋਰਟ ਕਰੋ ਜਿੱਦਾਂ ਤੁਸੀਂ ਕਰ।
ਇੱਕ ਸੀਆ ਵਲੌਗਸ ਆ ਗਈ, ਪੰਜਾਬੀ ਵਲੌਗਸ। ਦੇਖੋ ਇੰਨੇ ਜਿਹੜੇ ਕਹਿੰਦੇ ਕੰਟੈਂਟ ਦੀ ਕਮੀ, ਮੈਂ ਕਹਿੰਦੀ ਹਾਂ ਡੇਲੀ ਰੋਸਟਰ ਦੋ ਦੋ ਰੋਸਟ ਵੀ ਕਰਨ ਨਾ ਕਿ ਵਲੌਗਰ ਦੇ ਤਾਂ ਵੀ ਦਸ ਪੰਦਰਾਂ ਬਚ ਜਾਣ। ਹੁਣ ਹੋਰ ਆ ਗਏ ਨਵੇਂ ਮਾਰਕੀਟ ਦੇ ਵਿੱਚ, ਚੱਕੋ ਚੱਕੋ ਚੱਕੋ।
Channel guys, thank you so much, ਤੁਸੀਂ ਸਾਰਿਆਂ ਨੇ ਇੰਨੀ ਜ਼ਿਆਦਾ ਸਪੋਰਟ ਕੀਤੀ ਆ। ਤੇ ਇਹ ਰਿਹਾ ਪਿੰਕੀ ਦਾ ਚੈਨਲ।
ਟੂ ਕੇ ਸਬਸਕ੍ਰਾਈਬਰ ਹੋਣੇ ਇੱਕ ਦਿਨ ਦੇ ਵਿੱਚ, ਇੱਧਰ ਛੇ ਮਹੀਨੇ ਸੱਤ ਮਹੀਨੇ ਹੋ ਗਏ ਆ, ਤਾਂ ਵੀ ਜਾ ਕੇ ਮਸੀ ਕਿਤੇ ਕੰਪਲੀਟ ਹੋਏ ਆ ਟੂ ਕੇ। ਦੇਖ ਲਓ ਫਿਰ ਕਹਿਣਗੇ ਅੱਛਾ ਲੋਕੀ ਫਿਰ ਕਿੰਨੇ ਉਹ ਹੋ ਜਾਂਦੇ ਨਾ ਗ- ਜਿਹੜੇ ਬਲੌਗਰ ਗੰਦ ਪਾਉਂਦੇ, ਤੁਸੀਂ ਬੋਲਦੇ ਨਹੀਂ, ਤੁਸੀਂ ਉਹਨਾਂ ਨੂੰ ਜ਼ਿਆਦਾ ਬੋਲੋ ਹਨਾ, ਉਹ ਗੰਦ ਖਤਮ ਹੋਵੇ ਇਸ ਗੰਦ ਨੂੰ। ਕੀ ਗੰਦ ਨੂੰ ਤੁਸੀਂ ਸਵਾਹ ਸੁਧਾਰਨਾ? ਇੱਕ ਦਿਨ ਵਿੱਚ ਪਿੰਕੀ ਬਿਹਾਰੀ ਨੂੰ ਤੁਸੀਂ ਟੂ ਕੇ ਸਬਸਕ੍ਰਾਈਬਰ ਦੇ ਦਿੱਤੇ ਆ, ਸਮਝ ਰਹੇ ਹੋ? ਟੂ ਕੇ ਸਬਸਕ੍ਰਾਈਬਰ
कौन है ये लोग? कहां से आते हैं ये?
ਔਰ ਗਿਆਰਾਂ ਗਿਆਰਾਂ, ਚੌਦਾਂ ਚੌਦਾਂ, ਪੰਦਰਾਂ ਪੰਦਰਾਂ ਹਜ਼ਾਰ ਵਿਊਜ਼ ਇੱਕ ਇੱਕ ਵੀਡੀਓ ਤੇ। ਫਿਰ ਕਿਉਂ ਨਾ ਪਿੰਕੀ ਭੌਜਾਈ ਆਏ ਆਪਣਾ ਚਰਖਾ ਲੇਕਰ, ਇਹ ਦੇਖੀਏ। ਵੈਸੇ ਪਿੰਕੀ ਤੈਨੂੰ ਕਮਲ ਦੇ ਨਾ ਪੈਰ ਧੋਣੇ ਚਾਹੀਦੇ, ਇਹ ਸਾਰਾ ਕਮਲ ਕਰਕੇ ਤੈਨੂੰ ਇੰਨਾ ਫੇਮ ਮਿਲਿਆ ਹੈ। ਪਿੰਕੀ ਬਿਹਾਰ ਸੇ, ਪਿੰਕੀ ਬਿਹਾਰ ਬਲੌਗ, ਪਿੰਕੀ ਬਿਹਾਰ ਕਿਆ ਨਾਮ ਰੱਖਿਆ ਇਹਨੇ ਚੈਨਲ ਦਾ? ਪਿੰਕੀ ਬਲੌਗਸ, ਪਤਾ ਨਹੀਂ ਪਿੰਕੀ ਲਾਈਫ ਬਲੌਗਸ ਕਿਆ ਰੱਖਿਆ, ਪਿੰਕੀ ਬਿਹਾਰੀ ਬਲੌਗਸ ਰਹੋ।
ਮੈਂ ਤਾਂ ਹੀ ਤਾਂ ਲਾ ਰਹੀ।
ਬਾਕੀ thank you so much guys, ਤੁਸੀਂ ਇੰਨੀ ਜ਼ਿਆਦਾ ਸਪੋਰਟ ਕੀਤੀ ਪਿੰਕੀ ਨੂੰ ਹਨਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank
ਅੱਛਾ, ਬਾਕੀ ਸਾਰੀਆਂ ਛੱਡੋ, ਆ ਮੋਟੋ ਜੀ ਦੀ ਕਿਦਾ, ਸੌਰੀ, ਫਿਰ ਕਹਿਣਾ ਤੁਸੀਂ ਇੱਦਾਂ ਬੋਲਦੇ, ਤੁਸੀਂ ਬੋਡੀ ਸ਼ੇਮਿੰਗ ਕਰਦੇ ਹੋ ਹਨਾ। ਆ ਮੋਟੋ ਜੀ ਦੇਖੀ, ਸੌਰੀ, ਆ ਕੋਰੀਅਨ ਬਿਊਟੀ ਨੂੰ ਦੇਖਿਓ ਹਨਾ। ਤੁਸੀਂ ਇੰਨਾ ਸਪੋਰਟ ਕਰਦੇ ਹੋ, ਮੈਂ ਸਾਰਿਆਂ ਦੇ ਚੈਨਲ, ਇਹ ਬਿਲਕੁਲ ਹੈਡਮਾਸਟਰ ਨਹੀਂ ਬਣੀ ਫਿਰਦੀ ਆ ਹਨਾ। ਵੈਸੇ ਹੈਗੀ ਹੈਡਮਾਸਟਰ ਨਹੀਂ, ਸਭ ਦੇ ਚੈਨਲ ਕ੍ਰੀਏਟ ਕਰਕੇ ਦਿੱਤੇ ਨੇ, ਜਿਹੜਾ ਇਹਦੇ ਕੋਲ ਆਉਂਦਾ ਨਾਲ ਹੀ ਤਾਂ ਬਲੌਗਿੰਗ ਚੈਨਲ ਖੋਲ ਦਿੰਦੀ ਹੈ। ਆ ਜਾਓ ਸਾਰੇ ਬਲੌਗਿੰਗ ਮੈਦਾਨ ਦੇ ਵਿੱਚ। ਮੈਂ ਕਹਿੰਦੀ ਰੋਸਟਰੋ ਕੰਟੈਂਟ ਹੀ ਕੰਟੈਂਟ। ਤੁਸੀਂ, ਮੈਂ ਕਹਿੰਦੀ ਇੱਕ ਨੂੰ ਛੱਡੋ, ਦੋ ਨੂੰ ਪਕੜੋ, ਦਸ ਦਸ ਵੀ ਦਿਨ ਦੇ ਪਕੜੋਗੇ ਨਾ ਤਾਂ ਵੀ ਨਹੀਂ ਖਤਮ ਹੋਣੇ।
ਹੀ ਪਿਆਰ ਤੇ ਸਪੋਰਟ ਕਰਦੇ ਰਹੋ। ਬਹੁਤ ਨੈਗੇਟਿਵ ਕਮੈਂਟ ਵੀ ਆਉਂਦੇ ਨੇ, ਦੇਖੋ ਹਨਾ, ਜਿੰਨੇ ਮੂੰਹ ਉਨੀਆਂ ਗੱਲਾਂ, ਸਭ ਦੀ ਆਪਣੀ ਆਪਣੀ ਸੋਚ ਆ ਤੇ ਅਸੀਂ ਕੁਝ ਵੀ ਨਹੀਂ ਕਹਿਣਾ ਚਾਹੁੰਦੇ ਹਨਾ, ਜਿਵੇਂ ਜੋ ਜਿਹਨੇ ਸੋਚਣਾ ਉਹ ਸੋਚੀ ਜਾਓ। ਬਾਕੀ ਦੇਖੋ, YouTube ਤੇ ਕੰਮ ਕਰਨ ਦਾ ਸਾਰਿਆਂ ਨੂੰ ਹੱਕ ਆ, ਠੀਕ ਹੈ? ਪਿੰਕੀ ਵੀ ਉਹੀ ਕਰ ਰਹੀ ਹੈ ਕਿਉਂਕਿ YouTube ਬਣਿਆ ਸਭ ਲਈ।
YouTube ਬਣਿਆ ਸਾਂਝਾ ਸਭ ਲਈ, ਤਾਂ ਕਿ ਤੁਸੀਂ ਪੋਚੇ ਲਗਾਉਂਦੇ ਤੁਸੀਂ ਆਪਣੇ ਪੁੱਠੇ ਸਿੱਧੇ ਐਂਗਲ ਦਿਖਾਇਆ ਕਰ ਤੂੰ ਬੇਸ਼ਰਮ ਜੀ।
ਤਾਂ ਪਿੰਕੀ ਵੀ ਆਪਣਾ ਹੁਣ ਜਿਹੜਾ ਹਨਾ ਵਰਕ ਕਰੇਗੀ, ਆਪਣੀ ਮਿਹਨਤ ਕਰੇਗੀ, ਤਾਂ ਤੁਸੀਂ ਸਾਰੇ ਐਦਾਂ ਹੀ ਸਪੋਰਟ ਕਰਿਓ। ਬਾਕੀ ਸੀਆ ਨੂੰ ਵੀ ਸਪੋਰਟ ਕਰਿਓ, ਇਹਨਾਂ ਨੂੰ ਵੀ, ਸ਼ਾਇਰਾ ਨੂੰ ਵੀ ਸਪੋਰਟ ਕਰਨੀ ਆ ਤੁਸੀਂ, ਚਲੋ ਮੈਨੂੰ ਵੀ ਕਰਿਓ ਹਨਾ, ਤੇ ਐਦਾਂ ਹੀ ਸਾਰਿਆਂ ਨੂੰ।
ਵਿਹਲੇ ਆ, ਅਸੀਂ ਸਾਰਿਆਂ ਨੂੰ ਸਪੋਰਟ ਕਰਾਂਗੇ। ਵਿਹਲੇ ਵਿਹਲੇ ਮਹਾ ਵਿਹਲੇ ਆ। ਜਿੰਨੇ ਅਸੀਂ ਤੁਹਾਨੂੰ ਰੋਸਟਰ ਸਪੋਰਟ ਕਰਦੇ ਨਾ ਨਾ ਕੋਈ ਨਹੀਂ ਕਰਦਾ। ਸਭ ਤੋਂ ਜ਼ਿਆਦਾ ਵੀਡੀਓ ਰੋਸਟਰ 'ਚ ਦੇਖਦੇ ਹੋਣੇ ਐਨ ਧਿਆਨ ਨਾਲ, ਉਹ ਵੀ ਬਿਲਕੁਲ ਬਿਨਾਂ ਸਕਿਪ ਕੀਤੇ ਹੋਏ, ਜਿੱਦਾਂ ਮੈਂ ਦੇਖ ਰਹੀ ਹਾਂ ਬਿਨਾਂ ਸਕਿਪ ਕੀਤੇ ਹੋਏ। ਸਾਨੂੰ ਪੁੱਛੋ ਸਾਡੇ, ਮੈਨੂੰ ਤਾਂ ਕਈ ਵਾਰੀ ਲੱਗਦਾ ਮੇਰਾ ਦਿਮਾਗ ਹੀ ਹੈ ਨਹੀਂ ਹੈ, ਸਮ ਟਾਈਮ ਤਾਂ ਮੈਂ ਭੁੱਲ ਜਾਂਦੀ ਹਾਂ। ਇਹਨਾਂ ਨੇ ਪਾਗਲ ਕਰ ਰੱਖਿਆ।
ਬੈਗਨ।
ਇੱਕ ਚੀਜ਼ ਦੇਖ ਕੇ ਤੁਸੀਂ ਕਿਸੇ ਨੂੰ, ਕਿਸੇ ਦੀ ਪਰਸਨੈਲਿਟੀ ਜਾਂ ਕਿਸੇ ਦੀ ਹਨਾ ਤੁਸੀਂ ਕਰੈਕਟਰ ਬਾਰੇ
ਇੱਕ ਵੀਡੀਓ ਤੂੰ ਤਾਂ ਸਾਨੂੰ ਪੋਚਾ ਲਾਉਂਦੇ ਤੱਕ ਵੀਡੀਓ ਦਿਖਾਤੇ, ਤੂੰ ਤਾਂ ਬੋਲ ਹੀ ਨਾ ਕੋਰੀਅਨ ਵੀਡੀਓ, ਤੂੰ ਤਾਂ ਚੁੱਪ ਹੀ ਰਹਿ। ਮੈਨੂੰ ਤਾਂ ਵੈਸੇ ਬੜਾ ਗੁੱਸਾ ਚੜ੍ਹਿਆ, ਤੂੰ ਮੈਨੂੰ ਲਾਈਵ ਤੋਂ ਬਲੌਕ ਕਰਕੇ ਚਲੀ ਗਈ।
ਨਹੀਂ, ਮੈਨੂੰ ਇਹ ਵੀ ਸਾਰਾ ਹੀ ਪਤਾ ਵੀ ਜਿਹੜੇ ਕਰ ਰਹੇ ਨੇ ਤਾਂ ਨਾ ਕਰੋ, ਮੈਨੂੰ ਪਤਾ ਹਨਾ, ਕਰੋ ਫੇਰ।
ਕਮਲ ਤਾਂ ਨਹੀਂ ਲੱਗੀ ਇਹਨਾਂ ਨੂੰ ਫੇਕ ਆਈਡੀਆਂ ਤੋਂ ਕਮੈਂਟ ਕਰਨ? ਆ ਉਹਨੂੰ ਹੀ ਟੋਂਟ ਮਾਰ ਰਹੇ ਆ ਕਿਤੇ। ਕੁੱਕੀ ਕਮਲ ਤੁਸੀਂ ਦੋਨੇ ਤਾਂ ਨੀ ਲੱਗੀਆਂ ਇਹਨਾਂ ਨੂੰ ਕਮੈਂਟ ਕਰਨ?
ਆਈ।
ਸੋ ਇਸ ਦੇ ਨਾਲ ਮੈਂ ਕਰਦੀ ਆ ਇਹਨੂੰ ਕੀ ਕਹਿੰਦੇ ਬਲੌਗ ਨੂੰ ਇੱਥੇ ਹੀ ਖਤਮ।
ਆਈ।
ਤੇ ਹੁਣ ਸਾਨੂੰ pinky ਬਿਹਾਰ ਤੋਂ को रोस्ट करने के लिए हिंदी सीखनी पड़ेगी। वैसे तो हिंदी आती है, चलो थोड़ी सी और सीखनी पड़ेगी क्योंकि ये डिफिकल्ट सा हो गया थोड़ा सा काम। ਸੋ ਕਰਦੇ ਹਾਂ ਵਲੌਗ ਨੂੰ, ਸੌਰੀ, <laughs> ਕਰਦੇ ਹਾਂ ਸੋ ਵੀਡੀਓ ਨੂੰ ਇੱਥੇ ਖਤਮ। So bye bye guys, take care, enjoy, ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖੋ ਤੇ ਇੰਸਟਾਗ੍ਰਾਮ ਤੇ ਮੈਨੂੰ ਜਰੂਰ ਫੋਲੋ ਕਰੋ ਤੇ ਉੱਥੇ ਤੁਸੀਂ ਮੈਨੂੰ ਕੋਈ ਵੀ ਇਨਕੁਆਇਰੀ ਕਰਨੀ ਹੋਵੇ, ਕੁਝ ਵੀ ਕਰਨਾ ਹੋਵੇ, ਤੁਸੀਂ ਮੈਸੇਜ ਫੋਨ ਕਰ ਸਕਦੇ ਹੋ। Bye bye guys, take care.